8,02,493, 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ ਚਾਰ ਜੀ ਜੋੜੀਏ ਤਾਂ ਲਗਭਗ 32 ਲੱਖ ਬੰਦਾ ਜਿਹੜਾ ਪੰਜਾਬ ਦਾ, ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ? ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਆਂ ਵਾਲੇ ਵਾਹਨ ਨੇ, ਜਿਹਦੇ ਕੋਲੇ ਚਾਰ ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਲੱਖ ਤੋਂ, 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ। ਬੜਾ ਮਹੱਤਵਪੂਰਨ ਤੇ ਗੰਭੀਰ ਵਿਸ਼ਾ ਹੈ ਅੱਜ। ਜਿਹੜੀ ਭਾਜਪਾ ਆਪਣੇ ਆਪ ਨੂੰ ਲੋਕਾਂ ਦੀ ਹਿਤੈਸ਼ੀ ਕਹਿੰਦੀ ਹੈ ਤੇ ਅਸੀਂ 80 ਕਰੋੜ ਲੋਕਾਂ ਨੂੰ ਪੀਡੀਐਸ ਰਾਹੀਂ ਰਾਸ਼ਨ ਦਿੰਨੇ ਆ, ਹੋਰ ਪਤਾ ਨਹੀਂ ਕੀ ਕੀ, ਅਸੀਂ ਲੋਕਾਂ ਦੇ ਭਾਗਯ ਵਿਧਾਤਾ ਬਣੇ ਬੈਠੇ ਜਿਹੜੇ। ਤੇ ਰੀਸੈਂਟਲੀ ਸਾਡੇ ਕੋਲੇ ਜਿਹੜੀ ਰਿਪੋਰਟ ਆਈ ਹੈ, ਉਹਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ, 8,02,493, 802493 ਰਾਸ਼ਨ ਕਾਰਡ ਕੱਟ ਰਹੀ ਹੈ ਜੀ, ਕੈਂਸਲ ਕਰ ਰਹੀ ਹੈ। ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ ਚਾਰ ਜੀ ਜੋੜੀਏ ਤਾਂ ਲਗਭਗ 32 ਲੱਖ ਬੰਦਾ ਜਿਹੜਾ ਪੰਜਾਬ ਦਾ, ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਇੱਕ ਪਾਸੇ ਤਾਂ ਕਹਿੰਦੇ ਅਸੀਂ ਹਿਤੈਸ਼ੀ ਹਾਂ, ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ, ਤੇ ਜੋ ਦੂਜੇ ਪਾਸੇ ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ, ਤਾਂ ਮਾਨਯੋਗ ਕੋਰਟ ਨੇ ਵੀ ਕਹਿਤਾ, ਹੁਣ ਰਾਸ਼ਨ ਵੀ ਚੋਰੀ ਕਰਨਗੇ ਸਾਡਾ। ਔਰ ਪੰਜਾਬ ਦਾ ਰਾਸ਼ਨ ਅਸੀਂ ਉਹਨਾਂ ਨੂੰ ਪੈਦਾ ਕਰਕੇ ਦਿੰਨੇ ਆ। 8,02,493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ। ਇਹਦਾ ਕ੍ਰਾਈਟੇਰੀਆ ਕੀ ਰੱਖਿਆ ਕੱਟਣ? ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਆਂ ਵਾਲੇ ਵਾਹਨ ਨੇ, ਜਿਹਦੇ ਕੋਲੇ ਚਾਰ ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਲੱਖ ਤੋਂ, 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ, ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟਐਵਰ। ਹੁਣ ਮੇਰਾ ਸਵਾਲ ਇਹ ਹੈ, ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ, ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ, ਉਹ ਸ਼ਹਿਰ ਸ਼ਿਫਟ ਕਰ ਜਾਂਦਾ ਆਪਦੇ ਬੱਚੇ ਪੜ੍ਹਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ। ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਉਹ ਬਣੂਗਾ ਜੀ? ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ, ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ, ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ? ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਅਸੀਂ, ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ, ਨਾ ਹੀ ਕੋਈ ਚੁੱਲ੍ਹਾ, ਮੈਂ ਅਕਸਰ ਕਹਿਣਾ ਕਿ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ ਹੈ। ਆਹ ਇਹਨਾਂ ਦੀਆਂ ਕਰਤੂਤਾਂ ਨੇ ਜੀ। ਕੀ ਜਵਾਬ ਦੇਣਗੇ ਜਨਾਬ? ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਹਾਂ। ਆਹ ਸਕੀਮ ਦੱਸਣਗੇ? ਆਹ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ? ਸਾਡੇ ਕੋਲ ਡਾਟਾ ਪਿਆ ਸਾਰਾ। ਅਸੀਂ 1 ਕਰੋੜ 53 ਲੱਖ ਲਾਭਪਾਤਰੀ ਨੇ, ਕਣਕ ਵੰਡੀ ਜਾ ਰਹੀ ਉਹਨਾਂ ਨੂੰ, ਹਨਾ, 3-3 ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਦੇ ਆ। ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ, ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ, ਬਾਕੀ ਸਾਨੂੰ ਟਾਈਮ ਤਾਂ ਦਿਓ ਨਾ, ਤੁਸੀਂ ਐਂ ਕਿਵੇਂ ਕੱਟ ਦੋਗੇ ਜੀ ਕਾਰਡ? 6 ਮਹੀਨੇ ਦਾ ਟਾਈਮ ਵੀ ਮੰਗਿਆ, ਚਿੱਠੀ ਲਿਖ ਰਹੇ ਹਾਂ ਕੇਂਦਰ ਸਰਕਾਰ ਨੂੰ। ਮੈਂ ਫੇਰ ਉਹੀ ਕਹਿਣਾ, ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ, ਪੱਖਾ, ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ, ਤੁਹਾਡੇ ਕੋਲ ਤਾਂ ਸਕੂਟਰ ਹੈ, ਤੁਹਾਡਾ ਤਾਂ ਘਰ ਪੱਕਾ ਹੈ। ਆਪ ਹੀ ਪਹਿਲਾਂ ਸਕੀਮ ਬਣਾਉਂਦੇ ਆ, ਉਜਵਲਾ ਸਕੀਮ, ਜਿਹ 'ਚ ਕੀ ਕਰਦੇ ਆ, ਗੈਸ ਸਿਲੰਡਰ ਤੇ ਚੁੱਲ੍ਹਾ ਦਿੰਦੇ ਆ। ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲ੍ਹਾ ਹੈ, ਇਸ ਕਰਕੇ ਤੁਸੀਂ ਇਹ 'ਚ ਆਉਂਦੇ ਨਹੀਂ। ਆਪ ਹੀ ਸਕੀਮ ਦਿੰਦੇ, ਆਪ ਹੀ ਉਹ ਉਸ ਕ੍ਰਾਈਟੇਰੀਏ ਨੂੰ ਐਂਟੀ ਹੋ ਜਾਂਦੇ, ਕਾਊਂਟਰ ਕਰਦੇ ਉਹਨੂੰ। ਸੋ ਸਖਤ ਵਿਰੋਧ ਕਰਦੇ ਹਾਂ ਇਸ ਗੱਲ ਦਾ। ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ, ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ। ਕਣਕ ਸਾਡੀ ਜਾਂਦੀ ਹੈ ਜੀ, ਸਾਡੀ ਉਹ ਕਣਕ ਕੱਟੀ ਜਾਂਦੇ ਹੋ। 32 ਲੱਖ ਬੰਦਾ ਜਿਹੜਾ ਪ੍ਰਭਾਵਿਤ ਹੋਊਗਾ ਜੀ, 8 ਲੱਖ ਪਰਿਵਾਰ। ਸੈਂਟਰ ਸਰਕਾਰ ਦੀ ਸਕੀਮ ਹੈ, ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ। ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇੰਨੇ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋਹ ਰਹੇ ਹਾਂ। ਇਹ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ, ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ, ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਆਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ? ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਤਾਂ ਪੰਜਾਬ ਦਾ ਇੱਕ ਵੀ ਘਰ ਨਹੀਂ ਆਉਣਾ ਜੀ, ਕਿਉਂਕਿ ਕਹਿੰਦੇ ਇੱਕ ਵੀ ਇੱਟ ਲੱਗੀ ਹੋਈ ਹੈ ਤਾਂ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੋਂ ਬਾਹਰ। ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਹੈ, ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ। ਤੁਹਾਡੇ ਕੋਲੇ ਸਕੂਟਰ ਹੈ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਫਿਰ ਪੰਜਾਬ ਦਾ ਤਾਂ ਕੋਈ ਘਰ ਵੀ ਨਹੀਂ ਆਉਣਾ ਜੀ ਇਹ 'ਚ। ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਇੱਦਾਂ ਦਾ ਹੋਵੇ ਇਹਨਾਂ ਦਾ ਕ੍ਰਾਈਟੇਰੀਆ ਜਿਹੜਾ ਬਣਾਇਆ, ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨਾਂ ਦੀ ਮਾਲਕੀ ਜਿਹੜੀ ਹੈ 24,097 ਬੰਦੇ ਨੇ ਵੀ ਜਿਹੜੇ ਰਾਸ਼ਨ ਵੀ ਲੈਂਦੇ। ਹੁਣ ਆਪਾਂ ਪਿੰਡਾਂ ਵਾਲੇ ਆ, ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ, ਹੁਣ ਤਾਂ ਹਰੇਕ ਘਰੇ ਜੀ। ਪਰ ਪ੍ਰੋਬਲਮ ਇਹ ਹੈ ਨਾ, ਉਹ ਜਿਹੜੇ ਭਾਈ ਦੇ ਨਾਂ ਤੇ ਹੈ, ਕੀ ਉਹ ਉਹਨਾਂ ਨਾਲ ਰਹਿੰਦਾ? ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ। ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਭਾਈ ਸਰਕਾਰੀ ਨੌਕਰੀ ਕਰਦਾ, ਇੱਕ ਖੇਤੀ ਕਰਦਾ। ਮੇਰੇ ਆਪਣੇ ਘਰੇ ਕਰਦਾ। ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ, ਸਕੇ ਭਾਈ। ਵੀ ਇੱਕ ਭਾਈ ਨੂੰ ਪੜ੍ਹਾ ਲਓ, ਇੱਕ ਨੂੰ ਖੇਤੀ ਵਾਸਤੇ ਰੱਖ ਲਓ। ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤਾਂ ਮੇਰੇ ਚਾਚੇ ਦਾ ਕੀ ਕਸੂਰ ਹੈ ਵਿੱਚ? ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਤਾਂ ਮੇਰੇ ਚਾਚੇ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ।
ਸੋ ਇਹਦਾ ਸਖਤ ਵਿਰੋਧ ਕਰਦੇ ਹਾਂ। 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ। ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਉੜੀਆਂ ਨਹੀਂ ਮੰਗਦੇ। ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ ਤਾਂ ਸਾਡਾ ਹੱਕ ਬਣਦਾ ਹੈ। ਤੇ ਇਹ ਵਿਸ਼ਾ ਜਿਹੜਾ ਹੈ ਇਹ ਮੈਂ ਕੇਂਦਰ ਕੋਲੋਂ ਵੀ ਉਠਾਊਂਗਾ, ਪਰ ਇੰਨਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਮੈਂ ਇਸ ਕੁਰਸੀ ਤੇ ਬਿਰਾਜਮਾਨ ਹਾਂ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ, ਤਾਂ ਮੈਂ ਕਿਸੇ ਵੀ ਘਰ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਊਂਗਾ। ਚਾਹੇ ਜੋ ਮਰਜ਼ੀ ਕਰੀਏ, ਜਿਵੇਂ ਮਰਜ਼ੀ ਅਸੀਂ ਜਿੱਥੋਂ ਮਰਜ਼ੀ, ਕਣਕ ਤਾਂ ਸਾਡੀ ਹੈ ਤੇ ਸਾਡੀ ਹੋਈ ਕਣਕ ਸਾਨੂੰ ਹੀ, ਸਾਥੋਂ ਹੀ ਲੈ ਕੇ ਸਾਨੂੰ ਹੀ ਰੋਕੀ ਜਾਂਦੇ। ਸੋ ਜੋ ਮਰਜ਼ੀ ਸਾਨੂੰ ਇਹ ਫੂਡ ਸਪਲਾਈ ਵਾਸਤੇ ਜਾਂ ਪਨਸਪ ਜਾਂ ਪਨਗ੍ਰੇਨ ਨਾਲ ਗੱਲ ਕਰਨੀ ਪਵੇ, ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ। ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕ੍ਰਾਈਟੇਰੀਆ ਚੁਣਿਆ ਇਹ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਂਦੇ ਹੋ, ਤਾਂ ਕੱਲ੍ਹ ਨੂੰ ਤਾਂ ਇਹ ਕਹਿ ਦੇਣਗੇ ਵੀ ਤੁਸੀਂ ਤਾਂ ਸਾਹ ਲੈਂਦੇ ਹੋ, ਤੁਹਾਡੇ ਕੋਲ ਤਾਂ ਆਕਸੀਜਨ ਹੈ, ਤੁਹਾਡੇ ਕੋਲ ਆਕਸੀਜਨ ਹੈਗੀ ਹੈ, ਤੁਹਾਡੇ ਕੋਲ ਤਾਂ, ਤੁਹਾਨੂੰ ਨਹੀਂ ਮਿਲਣਾ ਕੁਛ। ਪੰਜਾਬੀ ਹਾਂ, ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਹਾ, ਜਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਥੋੜ੍ਹਾ ਜਿਹਾ ਅੱਪ ਰਿਹਾ, ਕਿਉਂਕਿ ਪੰਜਾਬ ਅਮੀਰ ਸੂਬਾ ਗਿਣਿਆ ਜਾਂਦਾ ਸੀ। ਹੁਣ ਤਾਂ ਖੈਰ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ, ਲੱਗੇ ਹੋਏ ਆ ਫਿਰ ਵੀ ਦੁਬਾਰਾ। ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮ ਆਦਮੀ ਪਾਰਟੀ ਦੀ ਜਿੰਨੇ ਚਿਰ ਸਰਕਾਰ ਹੈ, ਅਸੀਂ ਗਰੀਬਾਂ ਦੇ ਹੱਕ 'ਚ, ਗਰੀਬਾਂ ਦੇ ਪੱਖ 'ਚ ਹਮੇਸ਼ਾ ਖੜ੍ਹੇ ਹਾਂ। ਦਿੱਲੀ ਦੇ ਵਿੱਚ ਅੱਜ ਝੁੱਗੀਆਂ ਢਾਈਆਂ ਜਾ ਰਹੀਆਂ ਨੇ, ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ, ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀਆਂ, ਸਾਰੀਆਂ ਬੰਦ ਕਰਨ ਲੱਗੇ ਨੇ। ਤੇ ਫਿਰ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ? ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਵਿਸ਼ਵ ਗੁਰੂ ਬਣਾ ਦਾਂਗੇ। ਐਂ ਵਿਸ਼ਵ ਗੁਰੂ ਬਣਾਓਗੇ ਤੁਸੀਂ? ਤੁਸੀਂ ਲੋਕਾਂ ਦੀ ਰੋਟੀ ਕੱਟ ਕੇ, ਲੋਕਾਂ ਦੇ ਮੂੰਹ ਚੋਂ ਬੁਰਕੀ ਖੋਹ ਕੇ ਤੁਸੀਂ ਵਿਸ਼ਵ ਗੁਰੂ ਬਣਾਓਗੇ ਸਾਨੂੰ? ਸੋ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਸੀ। ਕੋਈ ਤੁਹਾਡਾ ਸਵਾਲ ਹੈ ਤਾਂ ਮੈਨੂੰ ਦੱਸ ਦਿਓ।
ਤੁਸੀਂ ਇੱਕ ਸਵਾਲ ਕਿਹਾ ਕਿ 6 ਮਹੀਨੇ ਤੁਸੀਂ ਲੈਟਰ ਲਿਖਿਆ ਜਿਹੜਾ 6 ਮਹੀਨੇ ਉਹਦੇ ਵਿੱਚ ਤੁਸੀਂ ਕੁਝ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ?
ਅਸੀਂ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ, ਇਹ ਕੌਣ ਨੇ ਉੱਥੋਂ ਚੈੱਕ ਕਰਨ ਵਾਲੇ। ਅੱਕੇ ਜੀ ਅਸੀਂ ਫਲਾਨਾ ਥਾਮੋਂ AI ਤੋਂ ਡਾਟਾ ਲੈ ਲਿਆ, ਉਹਦੇ ਚ ਆਹ ਆਹ ਹੈ। ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ। ਮੈਂ ਜਿਵੇਂ ਕਹਿਣਾ ਕਿ ਇੱਕ ਭਾਈ ਕੋਲੇ ਕਾਰ ਹੈ, ਉਹ ਭਾਈ ਅਲੱਗ ਹੋ ਗਿਆ, ਕਾਰਡ ਉਹਦੇ ਨਾਂ ਤੇ ਹੈ, ਤਾਂ ਬਾਕੀ ਪਰਿਵਾਰ ਦਾ ਕੀ ਕਸੂਰ ਹੈ ਜੀ? ਮੈਂ ਆਪਣੇ ਪਰਿਵਾਰ ਦਾ, ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ, ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ।
ਸਰ, ਇਹ ਕਿਸਕੀ ਤਰਫ ਸੇ ਲੈਟਰ ਹੈ?
ਬੀਜੇਪੀ ਬਾਰੇ
ਡਿਪਾਰਟਮੈਂਟ ਕਿਸ ਡਿਪਾਰਟਮੈਂਟ?
Food supply sir.
Sir, BJP ਬਾਰੇ ਆਰੋਪ ਹੈ ਜੀ ਕਿ ਸਾਡੇ
ਸੀਐਮ ਸਾਹਿਬ, ਜਿਹੜਾ 8 ਲੱਖ ਪਰਿਵਾਰ ਹੈ, ਅਗਰ 1 ਸਤੰਬਰ ਤੋਂ ਬੰਦ ਕਰ ਦਿੰਦੇ ਨੇ ਤਾਂ ਕੀ ਕੌਣ ਫੋਰਵਰਡ ਤੋਂ ਪੰਜਾਬ ਪੇ ਕਰੂਗਾ?
ਨਹੀਂ, ਅਸੀਂ ਜਿਵੇਂ ਮਰਜ਼ੀ, ਕਣਕ ਤਾਂ ਸਾਡੀ ਹੈ।
ਨਹੀਂ, ਪਰ ਪੇਮੈਂਟ ਤਾਂ ਦੇਣੀ ਪਊਗੀ ਨਾ ਕਣਕ ਦੀ।
ਨਹੀਂ, ਜੋ ਵੀ ਹੋਊਗਾ, ਅਸੀਂ ਭੁੱਖੇ ਥੋੜੀ ਮਰਨ ਦੇਵਾਂਗੇ ਲੋਕਾਂ ਨੂੰ, ਬਿਲਕੁਲ।
ਸਪੇਸ ਨੂੰ ਲੈ ਕੇ ਦਿੱਕਤ, ਉਹ ਸੈਂਟਰ ਚੱਕਦਾ ਨਹੀਂ, ਸਪੇਸ ਦੀ ਦਿੱਕਤ ਹੈਗੀ ਆਪਣੇ ਆ ਕੇ, ਉਹ ਕੀ ਕਰੋਗੇ?
ਕਿਹੜਾ ਕਿਹੜਾ ਕੀ?
ਸਪੇਸ ਆਪਣੇ ਕੋਲ ਹੈ ਨਹੀਂ ਗੀ ਇੱਥੇ ਹੈ।
ਨਹੀਂ, ਉਹ ਨਿਕਲ ਰਿਹਾ। ਦੇਖੋ, ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ, ਉਹ 10 ਲੱਖ ਮੀਟ੍ਰਿਕ ਟਨ ਐਵਰੀ ਮੰਥ ਜਿਹੜਾ ਨਿਕਲ ਰਿਹਾ, ਤੇ ਅਸੀਂ ਸਪੇਸ ਬਣਾ ਲਾਂਗੇ। ਸਪੇਸ ਦੀ ਕੋਈ ਪ੍ਰੋਬਲਮ ਨਹੀਂ, ਅਸੀਂ ਝੋਨੇ ਵਾਸਤੇ ਰੈਡੀ ਹਾਂ, ਕੋਈ ਐਸੀ ਗੱਲ ਨਹੀਂ।
ਜਿਹੜੇ ਕੈਂਪ ਲਗਾਇਆ ਜਾ ਰਿਹਾ ਬੀਜੇਪੀ ਵੱਲੋਂ, ਉਹਨੂੰ ਲੈ ਕੇ ਆਰੋਪ ਲਗਾਇਆ ਜਾ ਰਿਹਾ ਕਿ ਜ਼ਬਰਦਸਤੀ ਕੀਤੀ ਜਾ ਰਹੀ ਹੈ, ਤਾਨਾਸ਼ਾਹੀ ਕੀਤੀ ਜਾ ਰਹੀ ਹੈ।
ਕਾਹਦੀ ਤਾਨਾਸ਼ਾਹੀ ਹੈ ਜੀ?
ਜਿਹੜੇ ਕੈਂਪ ਤੁਹਾਡੇ ਰੋਕੇ ਜਾ ਰਹੇ ਨੇ।
ਨਹੀਂ, ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ? ਤੁਹਾਡਾ ਫੋਨ ਨੰਬਰ ਦਿਓ, ਤੁਹਾਡਾ ਪੈਨ ਕਾਰਡ ਦਿਓ। ਹਾਂਜੀ, ਅੱਜ ਆ ਜਿਹੜਾ ਵੋਟ ਚੋਰੀ ਹੋਰ ਕੀ ਹੈ?
ਉਹ ਕਹਿੰਦੇ ਕੇਂਦਰ ਸਰਕਾਰ ਦੀ ਯੋਜਨਾਵਾਂ ਬਾਰੇ ਦੱਸਣਾ ਚਾਹੁੰਦੇ।
ਤੇ ਆਹ ਯੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਇੰਨੇ ਲੱਖ ਕਾਰਡ ਕੱਟ ਰਹੇ ਹਾਂ, ਇਹ ਯੋਜਨਾ ਵੀ ਉਹਨਾਂ ਦੀ ਹੈ ਨਾ।
ਇਸ ਮਾਮਲੇ 'ਚ ਪੰਜਾਬ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੋਗੇ?
ਭਾਜਪਾ ਜਵਾਬ ਦੇਵੇ ਜੀ ਇਹ ਕਿ ਆਹ ਯੋਜਨਾ ਕਦੋਂ ਦੱਸੋਗੇ? ਦੱਸੋ। ਲੋਕਾਂ ਦਾ ਪੈਨ ਕਾਰਡ, ਲੋਕਾਂ ਦੇ ਤੁਸੀਂ ਆਧਾਰ ਕਾਰਡ ਹੈ। ਅੱਛਾ, ਬਿਹਾਰ 'ਚ ਕੀ ਹੋਇਆ ਵੋਟ ਚੋਰੀ ਦਾ, ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਹਤ ਹੋਈ ਹੈ, ਅੱਗੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਹੀ ਨਹੀਂ, ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ। ਬੱਚਾ ਜੰਮਦਾ, ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ। ਬੱਚਾ ਪੈਦਾ ਹੋ ਗਿਆ, ਕਹਿੰਦੇ ਆਧਾਰ ਕਾਰਡ ਬਣਾਓ। ਬੱਚੇ ਦਾ ਕਿਤੇ ਦਾਖਲਾ ਕਰਾਉਣਾ, ਆਧਾਰ ਕਾਰਡ ਦਿਖਾਓ। ਬੱਚੇ ਦਾ ਵਿਆਹ ਹੋਣਾ, ਆਧਾਰ ਕਾਰਡ ਮੰਗਦੇ ਆ। ਹਾਂਜੀ, ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ। ਫਿਰ ਆਧਾਰ ਕਾਰਡ ਕਾਹਦੇ ਵਾਸਤੇ ਬਣਾਇਆ ਜੇ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ, ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ? ਸੋ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਵੋਟ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਆ।
ਸੀਐਮ ਸਾਹਿਬ, ਜਿਹੜਾ ਜ਼ਿਕਰ ਤੁਸੀਂ ਸੀਐਮ ਸਾਹਿਬ ਇੱਥੇ ਕਾਨੂੰਨ ਦਾ
मान रहे हैं कि जिस तरीके से बीजेपी कैंप लगा रही है और डेटा इकट्ठा कर रही है, इसके जरिए ही वोट काटेंगे तो बिहार के बाद पंजाब में भी इसका।
ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੂੰਹ ਨੂੰ ਲੱਗ ਗਿਆ ਜੀ, ਤਾਂ ਫਿਰ ਇਹ ਪਹਿਲਾਂ ਵੀ ਕੀਤਾ ਹੋਣਾ, ਇਹ ਤਾਂ ਹੁਣ ਤਾਂ ਫੜੇ ਗਏ ਨਾ। ਕਈ ਵਾਰੀ ਕੀ ਹੁੰਦਾ ਨਾ, ਕੋਈ ਟਰਾਂਸਫਾਰਮਰ ਚੋਂ ਤੇਲ ਕੱਢਦਾ ਫੜਿਆ ਜਾਂਦਾ, ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦਾ ਮੈਂ ਮੋਟਰਾਂ ਚੋਰੀ ਕੀਤੀਆਂ। ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ, ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ, ਕਿੱਥੇ ਕਿੱਥੇ ਵਧਾਈਆਂ ਘਟਾਈਆਂ। ਸੋ ਇਹਨਾਂ ਨੂੰ ਭੇਤ ਆ ਗਿਆ, ਹੁਣ ਫੜੇ ਗਏ, ਹੁਣ ਫੜੇ ਗਏ। ਇਸੇ ਕਰਕੇ ਮੇਰੇ ਖਿਆਲ 'ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਕਿ ਫਿਰ ਕੀ ਹੁੰਦਾ, ਵੋਟਾਂ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ, ਵੀ ਪਬਲਿਕ ਹੀ ਸਾਡੀ ਹੋਊਗੀ, ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ, ਪਬਲਿਕ ਸਾਡੀ ਹੋਊਗੀ, ਸਾਨੂੰ ਵੋਟਾਂ ਪਾ ਦਿਆ ਕਰੂਗੀ ਤੇ ਅਸੀਂ ਰਿਹਾ ਕਰਾਂਗੇ।
ਸੀਐਮ ਸਾਹਿਬ, ਜਿਹੜਾ ਜ਼ਿਕਰ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਹੀ ਸਾਰੇ
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀਗਾ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ, ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ, ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ। ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ, ਜਿਹਨੂੰ ਮਰਜ਼ੀ ਆਪਾਂ ਗਿਣ ਲਾਂਗੇ। ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ, ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ। ਫਿਰ ਕੀ ਯਕੀਨ ਕਰੋਗੇ ਤੁਸੀਂ?
ਰਾਹੁਲ ਗਾਂਧੀ ਨੇ ਵੀ ਇਸ ਦੇ ਉੱਤੇ ਕੁਝ ਇੱਕ ਪੂਰਾ ਇੱਕ ਸਰਵੇ ਕੀਤਾ ਸੀਗਾ, ਕੁਝ ਇੱਕ ਡਿਟੇਲਸ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ, ਕਿ ਮੰਨੀਏ ਕਿ ਕਿਤੇ ਨਾ ਕਿਤੇ ਉਹ ਡਿਟੇਲਸ ਜੋ ਸਾਹਮਣੇ ਆਈਆਂ ਉਸ ਨਾਲ ਵੀ ਇੱਕ ਪਰਦਾ ਸਰਕਾਰਾਂ ਜਿਹੜੀਆਂ
ਨਹੀਂ, ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਆਧਾਰ ਕਾਰਡ ਨੂੰ ਤੁਹਾਨੂੰ ਮੰਨਣਾ ਪੈਣਾ। ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ, ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ। ਕਿਹਦੀਆਂ ਕੱਟਦੇ ਨੇ ਜੀ ਇਹ? ਇਹ ਤਾਂ ਪਤਾ ਲੱਗਿਆ ਕਿ ਗਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ। ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਂਜਦੇ ਨੇ। ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ, ਇਹ ਤਾਂ ਆਪਣਿਆਂ ਨੂੰ ਵੀ ਮਾਂਜ ਦਿੰਦੇ ਆ। ਸੋ ਇਸ ਕਰਕੇ ਆਹ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ, ਚਿੱਠੀ ਵੀ ਲਿਖਾਂਗੇ, ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦਵਾਉਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਅਸੀਂ ਕਿਸੇ ਦਾ ਚੁੱਲ੍ਹਾ ਬੁਝਣ ਨਹੀਂ ਦੇਵਾਂਗੇ।
ਸਰ, ਬਾਹਰ ਦੀ ਸਥਿਤੀ ਬਤਾ, ਬਾਹਰ ਦੀ ਕੀ ਸਥਿਤੀ ਹੈ? ਬਾਹਰ ਦੀ ਜਿਹੜੀ ਕੱਲ ਗਏ ਸੀ ਤੁਸੀਂ ਦੌਰਾ ਹੜ੍ਹ ਉਹ ਸਰ ਕਰ ਦੋ ਕਲੀਅਰ, ਕੱਲ ਤੁਸੀਂ ਦੌਰਾ ਕਰਕੇ ਆਏ।
ਹੜ੍ਹ ਆਏ ਵੇ ਹੜ੍ਹ
ਹਾਂਜੀ, ਕਿਉਂਕਿ ਦਰਿਆਈ ਇਲਾਕਾ ਹੈ ਕਪੂਰਥਲੇ ਦਾ, ਮੈਂ ਗਿਆ ਸੀ ਕੱਲ੍ਹ ਉੱਥੇ, ਤੇ ਉੱਥੇ ਕਾਫੀ ਪਾਣੀ ਜਿਹੜਾ, ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ, ਤਾਂ ਛੱਡਿਆ। ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦੇਤੇ, ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ। ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਦੇਖੋ, ਮਤਲਬ ਮਾਲਵੇ 'ਚ ਘੱਗਰ ਹੈ, ਇੱਧਰ ਬਿਆਸ ਹੈ, ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ, ਕੋਈ ਨਾ ਕੋਈ ਐਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ। ਇਹਨਾਂ ਦਿਨਾਂ 'ਚ ਹੀ ਪਾਣੀ ਆਉਂਦਾ ਹੁੰਦਾ, ਇਹ ਵੀ ਪੱਕਾ ਪਤਾ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ, ਹਨਾ। ਪਹਿਲਾਂ ਮਗਰੋਂ 2-4 ਦਿਨ, 5 ਦਿਨ, 10 ਦਿਨ ਹੋ ਸਕਦੀ ਹੈ, ਪਰ ਘੱਟੋ ਘੱਟ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤਾਂ ਆਪਣੇ ਆਉਂਦਾ ਨਹੀਂ ਕੋਈ ਪਾਣੀ। ਪੰਜਾਬ ਦੀ ਵਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ, ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ। ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ, ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ ਲੈ ਲੈਣ, ਹੁਣ ਕਿਉਂ ਨਹੀਂ ਬੋਲਦੇ ਉਹ?
ਸਰ, ਕਿਸਾਨਾਂ ਨੇ ਕੋਈ ਸੁਝਾਅ ਦਿੱਤਾ ਤੁਹਾਨੂੰ?
ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ, ਵੀ ਹਰ ਵਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ। ਤੇ ਕਿਉਂਕਿ ਦਰਿਆ ਦਾ ਕਿਨਾਰਾ ਹੈ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ, ਹਨਾ। ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁੱਖ ਕਿੱਧਰ ਨੂੰ ਹੋ ਜੇ। ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਜੀ।
ਸੀਐਮ ਸਾਹਿਬ, Ludhiana ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕੀਤਾ, ਕਹਿੰਦੇ ਕਿ ਸਰਕਾਰ ਦਾਅਵਾ ਕਰਦੀ ਹੈ ਕਿ 276 ਕਰੋੜ ਲਾ ਕੇ ਡਰੇਨੇਜਸ ਬਣਾਈਆਂ ਨੇ ਜਾਂ ਜਿਹੜੇ ਸੂਏ ਸੀਗੇ, ਜੋ ਵੀ ਜਿਨ੍ਹਾਂ 'ਚ ਬਾੜ੍ਹ ਆਉਂਦੀ ਆ, ਕਹਿੰਦੇ ਉੱਥੇ ਇੰਤਜ਼ਾਮ ਕੀਤੇ ਸੀਗੇ।
ਸਰ, ਤੈਨਾਤੀ ਹੋਈ ਹੈ ਡੈਮ ਦੇ ਉੱਪਰ।
ਕਹਿੰਦੇ ਹੁਣ ਜਦੋਂ ਇਹ ਫੇਰ ਹਾਲਾਤ ਇਹੋ ਜਿਹੇ ਬਣ ਗਏ, ਹੁਣ ਉਹ ਇੰਤਜ਼ਾਮ ਕਿੱਥੇ ਨੇ? ਪ੍ਰਤਾਪ ਸਿੰਘ ਬਾਜਵਾ ਨੇ।
ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ, ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉੱਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ, ਹਨਾ। ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ। ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀਆਂ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ ਪ੍ਰਤਾਪ ਬਾਜਵਾ
ਸੀਆਈਐਸਐਫ ਦੀ ਤੈਨਾਤੀ ਕੀਤੀ ਜਾ ਰਹੀ ਹੈ ਡੈਮ ਦੇ ਉੱਪਰ।
ਨਹੀਂ, ਉਹਦਾ ਵਿਰੋਧ ਕਰਾਂਗੇ ਜੀ ਪੂਰਾ, ਉਹਦਾ ਵਿਰੋਧ ਕਰਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ।
ਸੀਐਮ ਸਾਹਿਬ, ਇਸ ਤਰ੍ਹਾਂ ਕੋਈ ਆંકੜਾ ਹੈ ਹੁਣ ਤੱਕ ਦੇ ਹੜ੍ਹ ਆਏ ਕੋਈ ਉਹਦੇ ਕੋਈ ਕੈਜੂਅਲਟੀ ਵਗੈਰਾ ਕੋਈ ਹੋਈ?
ਨਹੀਂ, ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ। ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ। ਤੇ ਕੱਲ ਮੈਂ deputy commissioner Kapurthala, deputy commissioner Tarn Taran ਔਰ ਜਿਹੜੇ ਜਿਹੜੇ ਵੀ ਅਫੈਕਟਡ ਜ਼ਿਲ੍ਹੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦਿਓ।